ਚੰਡੀਗੜ੍ਹ vidhan sabha ਤੋਂ ਬਾਹਰ special session ਸੱਦਣ ਦਾ ਰੌਲਾ ਤਾਂ ਬਹੁਤ ਪਾਇਆ, ਪਰ ਇਸ ਦਾ ਹਾਸਲ ਕੀ ਹੈ? ਖਾਲਸੇ ਦੀ ਜਨਮ ਭੂਮੀ ਵਿਖੇ ਇਹ session ਇਤਿਹਾਸਕ ਅਤੇ ਯਾਦਗਾਰੀ ਬਣ ਸਕਦਾ ਸੀ, ਪਰ ਇੱਥੇ ਵੀ ਸ਼ਰਧਾ ਉੱਤੇ ਸਿਆਸਤ ਭਾਰੂ ਰਹੀ। ਸਾਡੀ ਲੀਡਰਸ਼ਿਪ ਦੀ ਬੌਧਿਕ ਕੰਗਾਲੀ ਝਲਕੀ, ਜਿਸ ਨੇ ਕਈਆਂ ਨੂੰ ਸ਼ਰਮਸਾਰ ਵੀ ਕੀਤਾ। ਜਿਹੜੇ ਐਲਾਨ ਹੋਏ ਉਹਨਾਂ ਵਿੱਚ ਨਵਾਂ ਕੀ ਸੀ? ਇਹੋ ਗੱਲ ਜਦੋਂ ਕਾਂਗਰਸ ਦੇ ਪ੍ਰਗਟ ਸਿੰਘ ਨੇ ਉੱਠ ਕੇ ਪੁੱਛ ਲਈ ਤਾਂ ਰੰਗ ਉੱਡ ਗਏ। ਜਿਹੜੇ ਸ਼ਹਿਰਾਂ ਵਿੱਚ ਪਹਿਲਾਂ ਹੀ ਮੀਟ ਸ਼ਰਾਬ ਦੀ ਵਿਕਰੀ ਉੱਤੇ ਰੋਕ ਲੱਗੀ ਹੋਈ ਹੈ, ਫਿਰ ਉਸ ਵਿੱਚ ਕਰੋੜਾਂ ਰੁਪਏ ਖਰਚ ਕੇ ਨਵਾਂ ਕੀ ਕੀਤਾ ਗਿਆ? ਸੱਤਾਧਾਰੀ ਧਿਰ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਸਣੇ ਲਗਭਗ ਸਾਰੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੀ ਕਸੀਦੇ ਪੜ੍ਹਨ ਵਿੱਚ ਲੱਗੇ ਰਹੇ। ਅਮਨ ਅਰੋੜਾ ਕਿਸੇ ਹੋਰ ਹੀ ਟਰੈਕ ਉੱਤੇ ਚੜ੍ਹ ਗਏ। ਸਾਡੇ ਨੁਮਾਇੰਦੇ ਰਾਜਨੀਤੀ ਨਾ ਕਰਨ ਦੀ ਗੱਲ ਤਾਂ ਕਰਦੇ ਨੇ, ਪਰ ਰਾਜਨੀਤੀ ਕਰਨ ਤੋਂ ਬਾਜ਼ ਨਹੀਂ ਆਉਂਦੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਾਫੀ ਲੰਮਾ ਭਾਸ਼ਣ ਦਿੱਤਾ। ਇਸ ਵਿੱਚ ਉਹਨਾਂ ਮੋਦੀ ਹਕੂਮਤ ਉੱਤੇ ਨਿਸ਼ਾਨਾ ਸੇਧਿਆ, ਜਿਸ ਤੋਂ ਬਾਅਦ ਭਾਜਪਾ ਦੇ ਵਿਧਾਇਕ ਅਤੇ ਸੂਬਾਈ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਬਾਜਵਾ ਉੱਤੇ ਅਜਿਹੇ ਪਵਿੱਤਰ ਮੌਕੇ ਵੀ ਰਾਜਨੀਤੀ ਕਰਨ ਦਾ ਦੋਸ਼ ਮੜ੍ਹਤਾ। ਦਾਖਾ ਵਾਲੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਫੇਰ ਵੀ ਕੁਝ ਇਸ ਅਹਿਮ ਦਿਹਾੜੇ ਨਾਲ ਜੁੜੀ ਹੋਈ ਕੰਮ ਦੀ ਗੱਲ ਕੀਤੀ। ਵੱਡੀ ਹੈਰਾਨੀ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਨਾ ਦੇਣ ਤੋਂ ਹੋਈ। ਸੱਤਾਧਾਰੀ ਆਮ ਆਦਮੀ ਪਾਰਟੀ ਲਗਾਤਾਰ sukhpal khaira ਨਾਲ ਇਹੋ ਵਤੀਰਾ ਅਪਣਾਉਂਦੀ ਆ ਰਹੀ ਹੈ। ਹੋ ਸਕਦਾ ਹੈ ਦਿੱਲੀ ਵਾਲੇ ਆਗੂਆਂ ਦੇ ਇਸ਼ਾਰੇ ਉੱਤੇ ਹੁੰਦਾ ਹੋਵੇ। sukhpal khaira ਕਿਹੜਾ ਇਹਨਾਂ ਨਾਲ ਲਿਹਾਜ਼ ਕਰਦੇ ਨੇ। ਪਰ ਅੱਜ ਗੱਲ ਜਦੋਂ ਅਸੀਂ ਗੁਰੂ ਸਾਹਿਬ ਦੇ ਫਲਸਫੇ, ਕੁਰਬਾਨੀ ਅਤੇ ਉਹਨਾਂ ਦੀ ਸਿੱਖਿਆ ਦੀ ਕਰਦੇ ਰਹੇ, ਪਰ ਸਿੱਖਿਆ ਅਸੀਂ ਕੁਝ ਵੀ ਨਹੀਂ। ਜੇਕਰ sukhpal khaira ਤਿੱਖਾ ਬੋਲਦਾ, ਸਿੱਧਾ ਹਮਲਾ ਕਰਦਾ, ਤਾਂ ਵੀ ਉਸ ਨੂੰ ਇੱਕ ਚੁਣੇ ਹੋਏ ਨੁਮਾਇੰਦੇ ਕਰਕੇ special session ਵਿੱਚ ਬੋਲਣ ਦਾ ਮੌਕਾ ਦੇਣਾ ਚਾਹੀਦਾ ਸੀ। ਇਹ ਵੀ ਘੱਟ ਹੈਰਾਨੀ ਦੀ ਗੱਲ ਨਹੀਂ ਕਿ sukhpal khaira ਦੀ ਆਪਣੀ ਪਾਰਟੀ ਕਾਂਗਰਸ ਵੀ ਉਹਨਾਂ ਨਾਲ ਖੜੀ ਹੋਈ ਨਜ਼ਰ ਨਹੀਂ ਆਉਂਦੀ। ਇਸੇ ਕਰਕੇ ਤਾਂ ਸਵਾਲ ਉੱਠੇ ਨੇ ਕਿ ਕਾਂਗਰਸ ਵਿੱਚ sukhpal khaira ਕਿੱਥੇ ਖੜਾ ਹੈ। ਜਿਵੇਂ ਭਗਵੰਤ ਮਾਨ ਸਰਕਾਰ ਲਗਾਤਾਰ sukhpal khaira ਨੂੰ ਟਾਰਗੇਟ ਕਰ ਰਹੀ ਹੈ, ਕਾਂਗਰਸ ਦੇ ਆਗੂ ਨੂੰ ਕਦੇ ਬੋਲਦੇ ਹੋਏ ਨਹੀਂ ਸੁਣਿਆ। ਅੱਜ ਜਦੋਂ ਅਹਿਮ ਮੌਕੇ ਵੀ ਇਹੋ ਵਰਤਾਰਾ ਜਾਰੀ ਰਿਹਾ ਤਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਣੇ ਸਾਰੇ ਕਾਂਗਰਸੀ ਵਿਧਾਇਕਾਂ ਨੂੰ sukhpal khaira ਦੀ ਪਿੱਠ ਉੱਤੇ ਖੜੇ ਦਿਖਾਈ ਦੇਣਾ ਚਾਹੀਦਾ ਸੀ। ਪੰਜਾਬ ਵਿੱਚ ਦੋ ਹੀ ਆਗੂ ਤਿੱਖਾ ਤੇ ਬੇਬਾਕੀ ਨਾਲ ਬੋਲਦੇ ਨੇ, ਇੱਕ sukhpal khaira, ਦੂਜਾ ਬਿਕਰਮ ਮਜੀਠੀਆ। ਦੋਵਾਂ ਖਿਲਾਫ ਦੇਖੋ ਕਿਹੜੇ ਦੋਸ਼ ਲੱਗੇ ਨੇ ਅਤੇ ਜੇਲ੍ਹ ਯਾਤਰਾ ਵੀ ਕਰਨੀ ਪਈ ਹੈ। ਪਰ ਸਭ ਤੋਂ ਮਾੜੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ, ਜਿਨ੍ਹਾਂ ਨਾਲ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਦੀ ਹੋਰ ਲੀਡਰਸ਼ਿਪ ਵੀ ਮੌਜੂਦ ਸੀ। ਇਹਨਾਂ ਨੂੰ ਸਵਾਲਾਂ ਦੇ ਡਰੋਂ ਬਾਂਹ ਛੁਡਾ ਕੇ ਭੱਜਣਾ ਪਿਆ। ਬੇਅਦਬੀ ਦੇ ਮੁੱਦੇ ਉੱਤੇ ਖੜ੍ਹ ਕੇ ਗੱਲ ਸੁਣਨ ਅਤੇ ਜਵਾਬ ਦੇਣ ਦੀ ਥਾਂ ਮੂੰਹ ਲੁਕਾਉਣ ਦੀ ਨੌਬਤ ਕਿਉਂ ਆ ਗਈ? ਭੂਮਿਕਾ ਜ਼ਿਆਦਾ ਲੰਬੀ ਖਿੱਚੇ ਬਿਨਾਂ ਅਤੇ sukhpal khaira ਤੇ ਪੰਜਾਬੀ ਫਿਲਮਾਂ ਦੀ ਹੀਰੋਇਨ sonam bajwa ਦੀ film pitt siyapa ਦੇ ਛਿੜੇ ਵਿਵਾਦ ਦੀ ਗੱਲ ਕਰਨ ਤੋਂ ਪਹਿਲਾਂ ਦੇਖੋ ਬੇਅਦਬੀ ਦੇ ਮੁੱਦੇ ਉੱਤੇ ਕਿਵੇਂ ਭਾਈ ਗੁਰਪ੍ਰੀਤ ਸਿੰਘ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਕੇ ਸਵਾਲ ਉੱਤੇ ਸਵਾਲ ਦਾਗ ਰਹੇ ਨੇ ਅਤੇ ਮੁੱਖ ਮੰਤਰੀ ਸਾਹਿਬ ਨੇ ਕਿ ਖਹਿੜਾ ਛਡਾਉਣ ਵਾਲੇ ਚੱਕਰ ਵਿੱਚ ਪਏ ਹੋਏ ਨੇ।
ਮੁੱਖ ਮੰਤਰੀ ਸਾਹਿਬ ਜੀ, ਬੇਅਦਬੀਆਂ ਦੇ ਕਾਨੂੰਨ ਦਾ ਕੀ ਕੀਤਾ ਜੇ? ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ session ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ? ਕੇਜਰੀਵਾਲ ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼?
ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲਿਆ ਸੀ ਅਠਾਈ ਤਰੀਕ ਨੂੰ। ਇਹਦਾ ਕਾਨੂੰਨ ਦਾ ਕੀ ਬਣਿਆ, ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮਿਲੇ ਸੀ ਕਿ ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਕੋਈ ਜਵਾਬ ਤਾਂ ਦੇ ਕੇ ਜਾਓ।
ਗੁਰਪ੍ਰੀਤ ਜੀ, ਕੀ ਗੱਲ ਹੋਈ ਹੈ?
ਹੁਣ ਜਵਾਬ ਨਹੀਂ ਦਿੱਤਾ ਤੇ ਹੁਣ ਆਪੇ ਦੱਸਣਗੇ ਨਾ ਕਿਉਂ ਨਹੀਂ ਦਿੱਤਾ।
ਤੁਸੀਂ ਸਵਾਲ ਕੀਤੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ ਅਠਾਈ ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ, ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ। ਅੱਜ ਹੁਣ ਕਾਨੂੰਨ ਕਿੱਥੇ ਗਿਆ? ਇੱਕ vidhan sabha ਦਾ session ਚਾਹਨਾ ਜੀ, ਇੱਕ vidhan sabha ਦਾ session ਚੌਦਾਂ ਪੰਦਰਾਂ ਨੂੰ ਵੀ ਹੋਇਆ ਸੀ। ਉਹ session ਜਿਹੜਾ ਉਹ ਸਾਡੇ ਉਸੇ ਮੋਰਚੇ ਦੇ ਕਰਕੇ ਹੋਇਆ ਸੀ। ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ। ਕੇਜਰੀਵਾਲ ਸਾਹਿਬ ਨੂੰ ਖੁਦ ਅਸੀਂ ਪੱਚੀ ਪੱਚੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੈਮੋਰੈਂਡਮ ਸਟੇਜ ਤੇ ਜਾ ਕੇ ਦਿੱਤਾ ਸੀ। ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਕਿੱਦਾਂ ਭੱਜ ਲੈਣਗੇ?
ਤੁਹਾਨੂੰ
ਕਿੰਨਾ ਚਿਰ ਭੱਜ ਲੈਣਗੇ?
ਪਰ ਅੱਜ
ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾ ਲੈਣਗੇ?
sukhpal khaira ਨੇ ਅੱਜ ਵਾਲੇ ਘਟਨਾਕ੍ਰਮ ਤੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਅਤੇ ਆਮ ਆਦਮੀ ਪਾਰਟੀ ਵੱਲੋਂ ਗੁਰੂ ਸਾਹਿਬ ਦੇ ਫਲਸਫੇ ਦੇ ਉਲਟ ਨੀਤੀਆਂ ਦੀ ਨਿੰਦਾ ਕੀਤੀ। ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਸਰਕਾਰ ਗੁਰੂ ਤੇਗ ਬਹਾਦਰ ਜੀ ਦੀ ਉੱਚਤਮ ਕੁਰਬਾਨੀ ਦੀ ਸਿਰਫ ਮੁਖਰ ਸੇਵਾ ਕਰ ਰਹੀ ਹੈ, ਜਦਕਿ ਉਹਨਾਂ ਦੇ ਕੰਮ ਗੁਰੂ ਸਾਹਿਬ ਦੀ ਅਮਰ ਦਾਰਸ਼ਨਿਕਤਾ ਦੇ ਬਿਲਕੁਲ ਵਿਰੁੱਧ ਨੇ। sukhpal khaira ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਅਤੇ ਅਤਿਆਚਾਰ ਖਿਲਾਫ ਆਵਾਜ਼ ਉਠਾਉਣ ਲਈ ਆਪਣੀ ਜਾਨ ਦੀ ਕੁਰਬਾਨੀ ਕੀਤੀ। ਇਸ ਦੇ ਉਲਟ ਆਮ ਆਦਮੀ ਪਾਰਟੀ ਸਰਕਾਰ ਆਪਣੇ ਹੀ ਲੋਕਾਂ ਉੱਤੇ ਕਹਿਰ ਢਾਹ ਰਹੀ ਹੈ। ਪੰਜਾਬ vidhan sabha ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਰਵੱਈਏ ਨੂੰ ਵੀ sukhpal khaira ਨੇ ਪੱਖਪਾਤੀ ਦੱਸਿਆ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਸਿਰਫ ਇੱਕ ਬੁਲਾਰੇ ਨੂੰ ਬੋਲਣ ਦੀ ਆਗਿਆ ਦਿੱਤੀ, ਜਦਕਿ ਰਾਜ ਸਰਕਾਰ ਦੀ ਪਾਰਟੀ ਦੇ ਦਸ ਬੁਲਾਰਿਆਂ ਨੂੰ ਆਗਿਆ ਦਿੱਤੀ ਗਈ। ਅਖੀਰ ਵਿੱਚ sukhpal khaira ਨੇ ਨਾਰਾਜ਼ਗੀ ਜ਼ਾਹਰ ਕੀਤੀ ਕਿ ਫਿਰ ਇੱਕ ਵਾਰ ਉਹਨਾਂ ਦੀ ਆਵਾਜ਼ ਦਬਾ ਦਿੱਤੀ ਗਈ, ਜਿਸ ਕਾਰਨ ਉਹ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਕੁਰਬਾਨੀ ਨੂੰ ਸਨਮਾਨ ਦੇਣ ਲਈ ਇਸ ਮੌਕੇ ਉੱਤੇ ਬੋਲ ਨਹੀਂ ਸਕੇ।
ਕੀ ਇਹ ਅੱਜ ਦੀ ਇਹ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਵਿੱਚ ਯਕੀਨ ਰੱਖਦੀ ਹੈ? ਮੇਰੇ ਹਿਸਾਬ ਨਾਲ ਬਿਲਕੁਲ ਯਕੀਨ ਨਹੀਂ ਰੱਖਦੀ। ਅਗਰ ਰੱਖਦੀ ਹੁੰਦੀ ਤਾਂ ਫਿਰ ਇਸ ਤਰ੍ਹਾਂ ਦੀ ਗ੍ਰੋਸ ਹਿਊਮਨ ਰਾਈਟ ਵਾਇਓਲੇਸ਼ਨਸ ਇਹ ਸਰਕਾਰ ਪਿਛਲੇ ਚਾਰ ਸਾਲ ਤੋਂ ਨਾ ਕਰਦੀ। ਇਸ ਕਰਕੇ ਮੈਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਸਾਂਝੀਆਂ, ਇਹ ਅੰਦਰ ਕਰਨੀਆਂ ਸੀਗੀਆਂ ਔਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਸੀ ਕਿ ਆਪਣਾ ਕੋਰਸ ਕਰੈਕਸ਼ਨ ਕਰੋ, ਤੁਸੀਂ ਗਲਤ ਰਾਹ ਤੇ ਹੋ, ਤੁਸੀਂ ਅਨਕਨਸਟੀਟਿਊਸ਼ਨਲ ਮੈਜਰਸ ਅਡਾਪਟ ਕਰ ਰਹੇ ਹੋ to gag the voice of the people, to gag the voice of the opposition, to gag the voices of the media in this state of Punjab, ਜਿਸ ਸੂਬੇ ਦੇ ਉੱਤੇ ਸਾਡੇ ਪੁਰਖਿਆਂ ਦਾ ਖੂਨ ਡੁੱਲਿਆ ਹੋਇਆ ਵਾ। ਇਸ ਲਈ ਮੈਂ ਕਹੂੰਗਾ ਕਿ ਅੱਜ ਜੋ ਬੀਜੇਪੀ ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ, ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ। ਅੱਜ ਅਸੀਂ ਬੜੀ ਉਮੀਦ ਨਾਲ ਆਏ ਸੀਗੇ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਹੋਣੀ ਸੀ ਇੱਥੇ। ਤਿੰਨ ਸੌ ਪੰਜਾਹ ਸਾਲ ਬੀਤ ਗਏ ਉਹਨਾਂ ਦੀ ਸ਼ਹਾਦਤ ਨੂੰ, ਜਿਸ ਨੇ ਮਨੁੱਖਤਾ ਨੂੰ ਬਹੁਤ ਵੱਡਾ ਸੁਨੇਹਾ ਦਿੱਤਾ। ਅੱਜ ਉਹਦੀ ਚਰਚਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਸੀ, ਲੇਕਿਨ ਅਫਸੋਸ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਪੀਕਰ ਆਪਣਾ ਪੱਖਪਾਤੀ ਰਵੱਈਆ ਨਹੀਂ ਛੱਡ ਸਕੇ। ਅਨੰਦਪੁਰ ਦੀ ਧਰਤੀ ਤੇ session ਲਿਆਉਣ ਦਾ ਮਤਲਬ ਸੀਗਾ ਕਿ ਇੱਕ ਬਰਾਬਰ ਦਾ ਸੁਨੇਹਾ, ਇੱਕ ਬਰਾਬਰ ਦਾ ਸਮਾਂ ਔਰ ਪੰਜਾਬ ਦੀ ਗੱਲ ਕਹਿਣ ਦਾ ਖੁੱਲ੍ਹੀ ਇਜਾਜ਼ਤ ਹੋਣੀ ਚਾਹੀਦੀ ਸੀ। ਲੇਕਿਨ ਅੱਜ ਜਦੋਂ ਮੁੱਖ ਮੰਤਰੀ ਨੂੰ ਸਮਾਂ ਦੇ ਦਿੱਤਾ ਤਾਂ ਮੈਂ ਉੱਥੇ ਖੜ੍ਹ ਕੇ ਪ੍ਰੋਟੈਸਟ ਕੀਤਾ ਕਿ ਤੁਸੀਂ ਅੱਜ ਜੋ ਰਵੱਈਆ ਤੁਹਾਡਾ ਸਪੀਕਰ ਸਾਹਿਬ ਚੰਡੀਗੜ੍ਹ ਵਿੱਚ ਆ, ਉਹ ਤੁਸੀਂ ਛੱਡ ਨਹੀਂ ਸਕੇ, ਤੁਸੀਂ ਅਨੰਦਪੁਰ ਦੀ ਧਰਤੀ ਤੇ ਆਣ ਕੇ ਵੀ ਸਾਡੇ ਨਾਲ ਵਿਤਕਰਾ ਕੀਤਾ ਵਾ। ਮੈਂ ਅੱਜ ਗੱਲ ਕਰਨੀ ਸੀਗੀ, ਅੱਜ ਅੰਦਰ ਗੱਲਾਂ ਹੋ ਰਹੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਦਾ। ਸਾਰੀ ਦੁਨੀਆ ਜਾਣਦੀ ਆ, ਸਾਰਾ ਇਤਿਹਾਸ ਵਿੱਚ ਰਿਕਾਰਡਡ ਹੈ, ਬਹੁਤ ਸਾਰੇ ਮੈਂਬਰਸ ਨੇ ਬਹੁਤ ਅੱਛੀਆਂ ਗੱਲਾਂ ਕਹੀਆਂ। ਮੈਂ ਗੱਲ ਕਰਨੀ ਸੀਗੀ ਕਿ ਮੈਂ ਉਹਦੀ ਟਾਈਮਲਾਈਨ ਜਾਂ ਡੇਟ ਲਾਈਨ 'ਚ ਨਹੀਂ ਜਾਣਾ ਸੀਗਾ। ਮੈਂ ਉਸ ਇਤਿਹਾਸ ਨੂੰ ਜੋ ਮੈਂਬਰਸ ਨੇ ਅੰਦਰ ਗੱਲਾਂ ਕੀਤੀਆਂ, ਮੈਂ ਦੁਹਰਾਉਣਾ ਨਹੀਂ ਸੀਗਾ। ਮੈਂ ਤਾਂ ਪੁੱਛਣਾ ਸੀਗਾ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਦਾ ਮਨੁੱਖਤਾ ਨੂੰ ਸੁਨੇਹਾ ਕੀ ਸੀਗਾ? ਕਿਉਂਕਿ ਮੇਰੇ ਮੁਤਾਬਕ ਸਭ ਤੋਂ ਵੱਡਾ ਸੁਨੇਹਾ ਉਹਨਾਂ ਦਾ ਸੀਗਾ ਮਨੁੱਖੀ ਅਧਿਕਾਰਾਂ ਨੂੰ ਅਪਹੋਲਡ ਕਰਨ ਦਾ। ਇਹ ਸ਼ਹਾਦਤ ਉਹਨਾਂ ਦੀ ਕੇਵਲ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਨਹੀਂ ਹੋਈ। ਅਗਰ ਕੋਈ ਹੋਰ ਧਰਮ ਦਾ ਵੀ ਵਿਅਕਤੀ ਉੱਥੇ ਆ ਜਾਂਦੇ ਤਾਂ ਉਹਨਾਂ ਨੇ ਉਹਨਾਂ ਵਾਸਤੇ ਵੀ ਚੱਲ ਕੇ ਇਦਾਂ ਹੀ ਆਪਣਾ ਸੀਸ ਦਾ ਬਲੀਦਾਨ ਕਰਨਾ ਸੀਗਾ। ਉਹਨਾਂ ਦੀ ਸ਼ਹਾਦਤ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਹੋਈ ਆ। ਬੇਸਿਕਲੀ ਉਹ ਇੱਕ ਉਸ ਸਦੀ ਦੇ ਸਭ ਤੋਂ ਵੱਡੇ ਹਿਊਮਨ ਰਾਈਟ ਐਕਟਿਵਿਸਟ ਹੋਏ ਨੇ ਔਰ ਉਹਨਾਂ ਦੀ ਕੁਰਬਾਨੀ, ਉਸ ਤੋਂ ਪਹਿਲਾਂ ਥੋੜੀ ਜਿਹੀ ਮੈਂ ਜ਼ਿਕਰ ਕਰ ਦਿਆਂ, ਪੰਜਵੇਂ ਪਿਤਾ ਪੰਜਵੀਂ ਪਾਤਸ਼ਾਹੀ ਦੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਔਰ ਛੇਵੀਂ ਪਾਤਸ਼ਾਹੀ ਦਾ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਇੰਟਰੋਡਿਊਸ ਕਰਨਾ, ਸੇਂਟ ਸੋਲਜਰ ਸੰਤ ਤੇ ਸਿਪਾਹੀ ਨੂੰ ਸਾਡੀ ਕੌਮ ਵਿੱਚ ਲੈ ਕੇ ਆਉਣਾ ਔਰ ਫਿਰ ਉਸ ਤੋਂ ਬਾਅਦ ਉਸਨੇ ਨੀਂਹ ਰੱਖੀ ਸੋਲਾਂ ਸੌ ਨੜਿਨਵੇਂ ਖਾਲਸੇ ਦੀ ਸਿਰਜਣਾ, ਦਸਮ ਦਸਮ ਪਿਤਾ ਸਰਬੰਸ ਦਾਨੀ ਅਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ। ਔਰ ਉਸ ਤੋਂ ਬਾਅਦ ਠੀਕ ਸੌ ਸਾਲ ਬਾਅਦ ਇਹ ਜਿਹੜੀ ਸਪਿਰਿਟ ਸੀਗੀ ਗੁਰੂ ਤੇਗ ਬਹਾਦਰ ਸਾਹਿਬ ਦੀ, ਇਸ ਨੇ ਪੰਜਾਬ ਆ ਜਿਹੜਾ ਐਡਾ ਵੱਡਾ ਹਿੱਸਾ ਇਸ ਧਰਤੀ ਦਾ, ਇਸ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਸਤਾਰਾਂ ਸੌ ਨੜਿਨਵੇਂ ਵਿੱਚ ਰਾਜ ਸਥਾਪਿਤ ਕੀਤਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸਪਿਰਿਟ, ਉਸ ਦੇ ਮਨੁੱਖੀ ਅਧਿਕਾਰਾਂ ਦੀ ਲੜਾਈ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ, ਇਹ ਉਹਦੀ ਕਰਕੇ ਬਦੌਲਤ ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਰਾਜ ਰਿਹਾ। ਔਰ ਅੱਜ ਵੀ ਤੁਸੀਂ ਇਹ ਇਤਿਹਾਸ ਵਿੱਚ ਪੜ੍ਹ ਸਕਦੇ ਹੋ, ਗੋਲਡਨ ਪੀਰੀਅਡ ਸੀਗਾ ਜਿੱਥੇ ਕਿਸੇ ਤੇ ਜ਼ੁਲਮ ਨਹੀਂ ਹੋਇਆ, ਕੋਈ ਤਸ਼ੱਦਦ ਨਹੀਂ ਹੋਇਆ, ਕੋਈ ਫਾਂਸੀ ਨਹੀਂ ਦਿੱਤੀ ਗਈ, ਕਿਸੇ ਦੇ ਅਧਿਕਾਰ ਖੋਏ ਨਹੀਂ ਗਏ। ਇਹ ਸੀਗੀ ਸਹੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸ ਸਦਨ ਦੇ ਵਿੱਚ।
ਇਸ ਵਿਸ਼ੇਸ਼ session ਦੌਰਾਨ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ anandpur sahib ਮਤੇ ਦੀ ਗੱਲ ਕਰਦਿਆਂ ਆਖਿਆ ਕਿ ਮੌਜੂਦਾ ਸਮੇਂ ਪੰਜਾਬ ਦੇ ਅਧਿਕਾਰ ਖੋਹੇ ਜਾ ਰਹੇ ਨੇ। ਵਿਧਾਇਕ ਇਆਲੀ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਿਆਂ ਸਦਨ ਵਿੱਚ ਮੰਗ ਚੁੱਕੀ ਕਿ ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਸਮੇਤ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਅੱਜ ਦਾ ਸਦਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ, ਉਸ ਨੂੰ ਸਮਰਪਿਤ ਹੈ। ਸ਼੍ਰੀ anandpur sahib ਦੀ ਇਹ ਪਵਿੱਤਰ ਧਰਤੀ, ਇਹ ਉਹ ਨਗਰੀ ਜਿਸ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਵਸਾਇਆ। ਅੱਜ ਵੀ ਜਿਹੜੇ ਸਿੱਖ ਕੌਮ ਦੇ ਮਸਲੇ ਨੇ, ਜਿਹੜੇ ਪੰਜਾਬ ਦੇ ਮਸਲੇ ਨੇ, ਉਹ ਅੱਜ ਵੀ ਹੱਲ ਨਹੀਂ ਹੋਏ। ਇੱਥੇ ਅੱਜ ਬੜੀ ਜ਼ਰੂਰੀ ਗੱਲ ਕਰਨੀ ਬਣਦੀ ਆ anandpur sahib ਦੇ ਮਤੇ ਦੀ, ਕਿਉਂਕਿ ਉਸ ਪਵਿੱਤਰ ਧਰਤੀ ਤੇ ਅੱਜ ਦਾ ਸਮਾਗਮ ਹੋ ਰਿਹਾ ਜਿਸ ਦੇ ਵਿੱਚ ਸੂਬਿਆਂ ਨੂੰ ਵੱਧ ਅਧਿਕਾਰ ਦੀ ਗੱਲ ਕੀਤੀ ਗਈ, ਲੇਕਿਨ ਸਾਡੇ ਅਧਿਕਾਰ ਜਿਹੜੇ ਸੀਗੇ ਉਹ ਵੀ ਖੋਏ ਜਾ ਰਹੇ ਨੇ। ਚੰਡੀਗੜ੍ਹ ਜਿਹਦੇ ਉੱਪਰ ਪੰਜਾਬ ਦਾ ਹੱਕ ਆ, ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਉਹ ਸਾਡੇ ਤੋਂ ਮੁਕੰਮਲ ਤੌਰ ਤੇ ਉਸ ਨੂੰ ਯੂਟੀ ਬਣਾਉਣ ਦੇ ਜਿਹੜੇ ਯਤਨ ਚੱਲ ਰਹੇ ਨੇ, ਸਾਡੇ ਤੋਂ ਖੋਹਣ ਦੇ ਯਤਨ ਕੀਤੇ ਜਾ ਰਹੇ ਨੇ। ਸੋ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਜੀ ਤੇ ਪੰਜਾਬ ਦਾ ਹੱਕ ਆ। ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਸੋ ਇਹ ਜਿਹੜੇ ਜਿੰਨੇ ਵੀ ਪੰਜਾਬ ਦੇ ਮਸਲੇ ਨੇ ਹੱਲ ਹੋਣੇ ਚਾਹੀਦੇ ਨੇ। ਅੱਜ ਇੱਥੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਕੁਰਬਾਨੀ ਦਿੱਤੀ ਉਹ ਮਨੁੱਖੀ ਅਧਿਕਾਰਾਂ ਦੀ ਖਾਤਰ ਦਿੱਤੀ, ਤੇ ਅੱਜ ਇੱਥੇ ਗੱਲ ਕਰਨੀ ਬਣਦੀ ਆ ਮਨੁੱਖੀ ਅਧਿਕਾਰਾਂ ਦੀ, ਸਾਡੇ ਬੰਦੀ ਸਿੰਘਾਂ ਦੀ, ਜਿਹੜੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਅੱਜ ਵੀ ਉਹਨਾਂ ਦੀ ਰਿਹਾਈ ਨਹੀਂ। ਉਹਨਾਂ ਦੀ ਰਿਹਾਈ ਦੀ ਮੈਂ ਮੰਗ ਕਰਦਾ ਅੱਜ ਦੇ ਇਸ ਮੌਕੇ ਤੇ। ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਹਲਕੇ ਤੋਂ, ਉਹਨਾਂ ਤੇ ਐਨਐਸਏ ਲਾਈ ਗਈ ਆ। ਸੋ ਵੀ ਮੈਂ ਸਮਝਦਾ ਕਿ ਮਨੁੱਖੀ ਅਧਿਕਾਰਾਂ ਦਾ ਜਿਹੜਾ ਉਹਦੇ ਵਿੱਚ ਵੀ ਧੱਕੇਸ਼ਾਹੀ ਹੋਈ ਆ, ਸੋ ਉਹਨਾਂ ਨੂੰ ਵੀ ਰਿਹਾਈ ਹੋਣੀ ਚਾਹੀਦੀ ਆ। ਸੋ ਇਸ ਤਰ੍ਹਾਂ ਦੇ ਜਿੰਨੇ ਵੀ ਸਾਡੇ ਸਿੱਖ ਕੌਮ ਦੇ ਪੰਜਾਬ ਦੇ ਮਸਲੇ ਨੇ, ਸੋ ਮੈਂ ਸਮਝਦਾ ਕਿ ਉਹ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਆ। ਸੋ ਇਸ ਗੱਲ ਦੀ ਮੈਂ ਮੰਗ ਕਰਦਾ।
ਇਸ special session ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਆਪਣੀ ਗੱਲ ਰੱਖੀ ਤਾਂ ਉਸ ਵਿੱਚੋਂ ਭਾਜਪਾ ਦੇ ਅਸ਼ਵਨੀ ਸ਼ਰਮਾ ਨੂੰ ਸਿਆਸਤ ਦੀ ਝਲਕ ਨਜ਼ਰ ਆਈ। ਬਾਜਵਾ ਨੇ ਆਖਿਆ ਕਿ ਅੱਜ ਦੇ ਹੁਕਮਰਾਨ ਵੀ ਮੁਗਲਾਂ ਦੀ ਸੋਚ ਉੱਤੇ ਚੱਲ ਰਹੇ ਨੇ ਅਤੇ ਨਿਤ ਦਿਨ ਪੰਜਾਬ ਦੇ ਹੱਕਾਂ ਖਿਲਾਫ ਕਦਮ ਚੁੱਕੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਨੂੰ ਸਭ ਮਤਭੇਦਾਂ ਤੋਂ ਉੱਪਰ ਉੱਠ ਕੇ ਕੇਂਦਰੀ ਹੁਕਮਰਾਨਾਂ ਖਿਲਾਫ ਇਕਜੁੱਟ ਹੋਣਾ ਚਾਹੀਦਾ ਹੈ। ਕੇਂਦਰ ਬਾਰ-ਬਾਰ ਪੰਜਾਬ ਦੀ ਨਬਜ਼ ਟੋਹ ਰਿਹਾ ਹੈ। ਇਸ ਤੋਂ ਲੱਗਦਾ ਅਸ਼ਵਨੀ ਸ਼ਰਮਾ ਨੂੰ ਤਕਲੀਫ ਹੋਈ। ਅਸ਼ਵਨੀ ਸ਼ਰਮਾ ਨੇ ਸਦਨ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਹਵਾਲੇ ਨਾਲ ਆਖਿਆ ਕਿ ਵਿਸ਼ੇਸ਼ ਇਜਲਾਸ ਦੌਰਾਨ ਸਦਨ ਵਿੱਚ ਰਾਜਨੀਤੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜੇਕਰ ਗੁਰੂ ਦਾ ਸੰਦੇਸ਼ ਸਹੀ ਸੰਦਰਭ ਵਿੱਚ ਮੰਨੀਏ ਤਾਂ ਪੰਜਾਬ ਦੇ ਭਾਈਚਾਰੇ ਨੂੰ ਕੋਈ ਵੀ ਲਾਂਬੂ ਨਹੀਂ ਲਾ ਸਕਦਾ। ਪੰਜਾਬੀ ਫਿਲਮਾਂ ਦੀ ਹੀਰੋਇਨ ਅਤੇ ਹੁਣ ਹਿੰਦੀ ਫਿਲਮਾਂ ਵਿੱਚ ਹੱਥ ਅਜ਼ਮਾ ਰਹੀ sonam bajwa ਦੀ ਨਵੀਂ ਆਉਣ ਵਾਲੀ film pitt siyapa ਨੂੰ ਲੈ ਕੇ ਰਿਲੀਜ਼ ਤੋਂ ਪਹਿਲਾਂ ਹੀ ਨਵਾਂ ਸਿਆਪਾ ਛਿੜ ਗਿਆ ਹੈ। ਇਸ film ਦੀ ਸ਼ੂਟਿੰਗ ਫਤਿਹਗੜ੍ਹ ਸਾਹਿਬ ਦੀ ਜਾਮਾ ਮਸਜਿਦ ਵਿੱਚ ਹੋਈ, ਜਿਸ ਨੂੰ ਲੈ ਕੇ ਮੁਸਲਿਮ ਭਾਈਚਾਰੇ ਨੇ ਇਤਰਾਜ਼ ਕੀਤਾ ਹੈ। ਇਹ film ਅਗਲੇ ਸਾਲ ਮਈ ਦੋ ਹਜ਼ਾਰ ਛੱਬੀ ਵਿੱਚ ਰਿਲੀਜ਼ ਹੋਣੀ ਹੈ, ਪਰ ਵਿਵਾਦ ਪਹਿਲਾਂ ਹੀ ਵੱਡਾ ਹੋ ਗਿਆ ਹੈ, ਜਿਸ ਕਰਕੇ ਨੌਬਤ ਐਫ ਆਈ ਆਰ ਦਰਜ ਕਰਨ ਦੀ ਆ ਗਈ ਹੈ। ਰੁਪਿੰਦਰ ਚਾਹਲ ਦੇ ਨਿਰਦੇਸ਼ਨ ਵਿੱਚ ਬਣ ਰਹੀ ਇਸ film ਵਿੱਚ sonam bajwa ਨਾਲ ਪਰਮਵੀਰ ਚੀਮਾ ਵੀ ਕੰਮ ਕਰ ਰਹੇ ਨੇ। ਇਸ ਸੰਬੰਧੀ ਇੱਕ ਲਿਖਤ ਸ਼ਿਕਾਇਤ ਵੀ ਪੁਲਿਸ ਨੂੰ ਦਿੱਤੀ ਗਈ ਹੈ। ਪੰਜਾਬ ਦੇ shahi imam ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਇਸ ਬਾਰੇ ਹੋਰ ਜਾਣਕਾਰੀ ਦੇ ਰਹੇ ਨੇ ਅਤੇ ਆਪਣੀ ਮੰਗ ਰੱਖ ਰਹੇ ਨੇ।
ਇਸਲਾਮ ਜਿਹੜਾ ਹੈ ਉਹ film ਦੇ ਹੱਕ ਦੇ ਵਿੱਚ ਨਹੀਂ ਹੈ। ਇਸਲਾਮ ਮਜ਼ਹਬ ਜਿਹੜਾ ਹੈ ਉਹ ਮਸਜਿਦ 'ਚ ਸ਼ੂਟਿੰਗ ਨੂੰ ਹਰਾਮ ਕਰਾਰ ਦਿੰਦਾ ਹੈ। ਦੂਸਰਾ, ਕਿਉਂਕਿ ਉਹ ਮਸਜਿਦ 'ਚ ਉਹਨਾਂ ਦੀ ਪੂਰੀ ਟੀਮ ਜੁੱਤੀਆਂ ਲੈ ਕੇ ਫਿਰਦੀ ਰਹੀ, ਉੱਥੇ ਹੀ ਖਾਣਾ ਪੀਣਾ ਹੋਇਆ, ਉੱਥੇ ਹੀ ਸਭ ਕੁਝ ਕੀਤਾ, ਕੀ ਸਮਝੋ, ਤੇ ਉਹ ਵੀ ਮਸਜਿਦ ਦੇ ਇੰਤਜ਼ਾਮਾਤ ਦੇ ਮੁਤਾਬਕ ਨਹੀਂ ਹੈ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ ਮੁਕੰਮਲ ਔਰ ਮੁਕੱਦਮਾ ਦਰਜ ਕਰਕੇ ਕਸੂਰਵਾਰ ਲੋਕਾਂ ਨੂੰ ਸਜ਼ਾ ਦਿੱਤੀ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਸੀ ਮੇਰੀ ਸ਼ੁਭਮ ਜੀ ਨਾਲ ਸਵੇਰੇ। ਅਸੀਂ ਇਹ ਮੰਗ ਕੀਤੀ ਹੈ ਕਿ ਫੌਰੀ ਤੌਰ ਤੇ ਮੁਕੱਦਮਾ ਦਰਜ ਕੀਤਾ ਜਾਵੇ ਧਾਰਮਿਕ ਬੇਅਦਬੀ ਦਾ। ਸੋਨਮ ਔਰ ਉਹਦੇ ਨਾਲ ਜਿਹੜੇ ਪ੍ਰੋਡਿਊਸਰ ਨੇ ਜਾਂ ਜਿੰਨੇ ਵੀ ਲੋਕ, ਉਹਨਾਂ ਦੀ ਅਸੀਂ ਗ੍ਰਿਫਤਾਰੀ ਔਰ ਮੁਕੱਦਮੇ ਦੀ ਮੰਗ ਇਸ ਲਈ ਕਰ ਰਹੇ ਹਾਂ ਕਿ ਸਾਨੂੰ ਉਹਨਾਂ ਨਾਲ ਕੋਈ ਨਾਰਾਜ਼ਗੀ ਨਹੀਂ, ਲੇਕਿਨ ਅਗਰ ਪੜ੍ਹੇ ਲਿਖੇ ਲੋਕ ਹੀ ਇਸ ਤਰ੍ਹਾਂ ਦੇ ਕੰਮ ਕਰਨਗੇ ਤੇ ਅਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹਾਂਗੇ? ਅਗਰ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੀ ਸੱਭਿਅਤਾ, ਤੁਹਾਡੀ ਸਮਾਜਿਕ ਵਿਵਸਥਾ ਅੱਛੀ ਰਹੇ, ਇਸ ਲਈ ਗਲਤੀ ਕਰਨ ਵਾਲਿਆਂ ਨੂੰ ਘੱਟੋ ਘੱਟ ਉਹਨਾਂ ਦੀ ਪਕੜ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਇਸ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਬੁਲਾਈ ਔਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਇੰਟੀਮੇਸ਼ਨ ਜਿਹੜਾ ਅਸੀਂ ਭੇਜਿਆ, ਸੁਨੇਹਾ ਲਾਇਆ, ਬਕਾਇਦਾ ਲਿਖਤ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਐਫ ਆਈ ਆਰ ਦਰਜ ਕਰਕੇ ਕਾਰਵਾਈ ਕੀਤੀ। ਮਸਜਿਦ ਇਤਿਹਾਸਿਕ ਮਸਜਿਦ ਹੈ, ਉਹ ਮੁਸਲਮਾਨਾਂ ਦੇ ਇੰਤਜ਼ਾਮ 'ਚ ਨਹੀਂ ਹੈ, ਨਮਾਜ਼ ਉੱਥੇ ਪੜ੍ਹ ਸਕਦੇ ਹੋ, ਉਹ ਪੁਰਾਤੱਤਵ ਵਿਭਾਗ ਦੇ ਅੰਦਰ। ਪਿੱਛੇ ਜੇ ਤੁਹਾਨੂੰ ਯਾਦ ਹੋਣਾ, ਮੌਰਸ਼ਿਸ ਮਸਜਿਦ ਜਿਹੜੀ ਸਾਡੀ ਫਤਿਹਗੜ੍ਹ ਸਾਹਿਬ 'ਚ ਇੱਕ ਬਹੁਤ ਪੰਜਾਬ ਦੀ ਮਸ਼ਹੂਰ ਮਸਜਿਦ ਹੈ, ਉੱਥੇ ਵੀ ਸ਼ੂਟਿੰਗ ਹੋਣ ਲੱਗੀ ਸੀ ਤੇ ਮੁਸਲਮਾਨਾਂ ਨੇ ਇਤਰਾਜ਼ ਕੀਤਾ ਔਰ ਰੱਦ ਕਰ ਦਿੱਤਾ। ਜਿਹੜਾ ਪੁਰਾਤੱਤਵ ਵਿਭਾਗ ਹੈ ਉਹਨੂੰ ਵੀ ਪਤਾ ਹੈ ਕਿ ਸ਼ੂਟਿੰਗ ਜਿਹੜੀ ਹੈ ਕਿਲ੍ਹੇ 'ਚ ਕਰਾਈ ਜਾ ਸਕਦੀ ਹੈ, ਆਮ ਖਾਸ ਬਾਗ 'ਚ ਕਰਾਈ ਜਾ ਸਕਦੀ ਹੈ, ਲੇਕਿਨ ਕਿਸੇ ਵੀ ਮਸਜਿਦ, ਗੁਰਦੁਆਰੇ ਜਾਂ ਇਤਿਹਾਸਕ ਮੰਦਿਰ ਦੇ ਵਿੱਚ ਜਾ ਕੇ ਤੁਸੀਂ ਸ਼ੂਟਿੰਗ ਜਿਹੜੀ ਹੈ ਉਹ ਨਹੀਂ ਕਰ ਸਕਦੇ। ਤੇ ਇਸ ਲਈ ਉਸ ਵਿਭਾਗ ਦੇ ਉਹਨਾਂ ਅਫਸਰਾਂ ਨੂੰ ਵੀ, ਜਿਹੜੇ ਅਫਸਰ ਜਿਹੜੇ ਹੈ ਇਹਨਾਂ ਦੇ ਨਾਲ ਰਲ ਮਿਲ ਕੇ ਕੰਮ ਕਰਾਉਂਦੇ ਨੇ, ਅਸੀਂ ਉਹਨਾਂ ਦੇ ਖਿਲਾਫ ਵੀ ਮੰਗ ਕੀਤੀ ਹੈ ਕਿ ਉਹਨਾਂ ਦੇ ਉੱਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ, ਕਿਉਂਕਿ ਇਹ ਲਾਅ ਐਂਡ ਆਰਡਰ ਦਾ ਮਸਲਾ ਨਹੀਂ, ਇਹ ਧਾਰਮਿਕ ਆਸਥਾ ਨੂੰ ਨੁਕਸਾਨ ਪਹੁੰਚਾਉਣ ਦਾ ਮਸਲਾ ਹੈ। ਇਹ ਸਿਰਫ ਇੱਕ ਵਿਭਾਗ ਦੇ ਅੰਡਰ ਆਉਣ ਵਾਲੀ ਚੀਜ਼ ਨਹੀਂ ਹੈ, ਉਹ ਮੁਸਲਮਾਨਾਂ ਦੀ ਜਜ਼ਬਾਤ ਦੇ ਨਾਲ ਵੀ ਜੁੜੀ ਹੋਈ ਹੈ ਔਰ ਉਹ ਤਾਂ ਐਡੇ ਵੱਡੇ ਸੰਤ ਨੇ ਕਿ ਉਹ ਉਹ sikh ਮਜ਼ਹਬ ਦੇ ਵਿੱਚ ਵੀ ਬੜੇ ਸਤਿਕਾਰਯੋਗ ਨੇ, ਬਾਕੀ ਸਮਾਜ ਦੇ ਵਿੱਚ ਵੀ ਬੜੇ ਸਤਿਕਾਰਯੋਗ ਨੇ। ਇਸ ਲਈ ਉਹਨਾਂ ਦੀ ਮਸਜਿਦ ਦੇ ਵਿੱਚ ਇਸ ਤਰ੍ਹਾਂ ਦੀ ਬੇਅਦਬੀ ਕਰਨਾ ਮੈਂ ਸਮਝਦਾ ਕਿ ਬਹੁਤ ਬੁਰੀ ਹੈ। ਸ਼ੂਟਿੰਗ ਦੇ ਦੌਰਾਨ ਸਾਡੇ ਰਮੇਸ਼ ਕੁਮਾਰ ਜੀ ਉੱਥੇ ਦੇ ਨਿਵਾਸੀ ਨੇ, ਉਹ ਗਏ ਸੀਗੇ ਤੇ ਸੈਫ ਸਾਹਿਬ ਨੇ ਸਰਹੰਦ ਤੋਂ, ਤੇ ਇਹਨਾਂ ਨੇ ਇਤਰਾਜ਼ ਜਤਾਇਆ, ਲੇਕਿਨ ਉਹਨਾਂ ਤੇ ਇਹਦਾ ਕੋਈ ਅਸਰ ਨਹੀਂ ਹੋਇਆ। ਮੈਂ ਸਮਝਦਾ ਹਾਂ ਕਿ ਪੜ੍ਹੇ ਲਿਖੇ ਲੋਕਾਂ ਨੂੰ ਤਾਂ ਖੁਦ ਹੀ ਚਾਹੀਦਾ ਸੀਗਾ ਕਿ ਉਹ ਉਸ ਜਗ੍ਹਾ ਨੂੰ ਚੂਜ਼ ਨਾ ਕਰਦੇ। ਹੁਣ ਅਗਰ ਉਹ ਸਮਝਦੇ ਨੇ ਕਿ ਪੈਸੇ ਦੇ ਬਲ ਤੇ ਜਾਂ ਤਾਕਤ ਦੇ ਬਲ ਤੇ ਅਸੀਂ ਕੋਈ ਗੁੰਡਾਗਰਦੀ ਕਰ ਸਕਦੇ ਹਾਂ, ਤੇ ਉਹਨਾਂ ਦੀ ਗਲਤਫਹਿਮੀ ਹੈ। ਮੈਂ ਸਮਝਦਾ ਕਿ ਕਾਨੂੰਨ ਜਿਹੜਾ ਉਹ ਆਪਣਾ ਕੰਮ ਕਰੇਗਾ ਔਰ ਐਸੀ ਗਲਤਫਹਿਮੀ।
ਅਖੀਰ ਵਿੱਚ ਜਾਂਦੇ ਜਾਂਦੇ ਅੱਜ ਵਾਲੇ vidhan sabha ਦੇ special session ਦੇ ਮਤਿਆਂ ਬਾਰੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਵੀ ਦੇਖ ਲਓ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਕਹਿ ਰਹੇ ਨੇ ਕਿ ਕਰੋੜਾਂ ਰੁਪਏ ਖਰਚ ਕੇ ਸਰਕਾਰ ਨੇ ਨਵਾਂ ਕੁਝ ਵੀ ਨਹੀਂ ਕੀਤਾ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ anandpur sahib ਦੇ ਵਿੱਚ ਇੱਕ ਵਿਸ਼ੇਸ਼ vidhan sabha ਦਾ session ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ, ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾਂ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ? ਕਿਉਂਕਿ ਚਾਹੇ ਸ੍ਰੀ anandpur sahib ਦੀ ਗੱਲ ਕਰੀਏ, ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ, ਇਹ ਰੂਹਾਨੀਅਤ ਦੇ ਕੇਂਦਰ ਨੇ, ਇਹ ਬਹੁਤ ਪਵਿੱਤਰ ਸ਼ਹਿਰ ਨੇ। ਹਾਂ, ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ, ਸ਼ਰਾਬ ਦੀ ਨਾ ਹੋਵੇ, ਤੰਬਾਕੂ ਦੀ ਨਾ ਹੋਵੇ, ਪਰ ਇਹ ਸਾਰੀਆਂ ਜਗ੍ਹਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ, ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ। ਫਿਰ ਅੱਜ ਨਵਾਂ ਕੀ ਹੋਇਆ? ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ vidhan sabha ਦਾ session ਲਾਇਆ, ਜਿਹੜੇ ਸ੍ਰੀ anandpur sahib ਖਰਚੇ ਗਏ, ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ, ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ। ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ, ਕੀ ਆਪਾਂ ਲੋਕਾਂ ਨੂੰ ਇਹੋ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਹਾਂ? ਮਤਲਬ ਐਡੇ ਪਵਿੱਤਰ ਦਿਹਾੜੇ ਤੇ vidhan sabha ਦਾ session ਲਾਇਆ, ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ। ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ, ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ, ਤੁਸੀਂ ਤਾਂ ਵਾਲਡ ਸਿਟੀ ਦੀ ਗੱਲ ਵੀ ਨਹੀਂ ਕੀਤੀ। ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ, ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ ਮਾਯੂਸ ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾਂ ਰੁਪਈਆ ਖਰਚੇ।